ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਲਾਜ਼ਮਾਂ ਨਾਲ ਮੀਟਿੰਗ ਕੀਤੀ, ਜਿਸ ਮੀਟਿੰਗ ਦੇ ਵਿੱਚ ਮੁੱਖ ਮੰਗ ਜੋ ਡੀਏ ਦੇ ਵਿੱਚ ਬਾਰਾਂ ਪਰਸੈਂਟ ਵਾਧਾ ਕਰਨ ਸੰਬੰਧੀ, ਪੇ ਕਮਿਸ਼ਨ ਦੇ ਏਰੀਅਰ ਲੈਣ ਸੰਬੰਧੀ, ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰਨ ਸੰਬੰਧੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਸੰਬੰਧੀ ਅਤੇ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਉੱਨੀ ਸੌ ਬਹੱਤਰ ਨਾਲ ਲਾਗੂ ਕਰਨ ਸੰਬੰਧੀ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਸੰਬੰਧੀ ਜੋ ਮੀਟਿੰਗ ਹੋਈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਫਗਵਾੜੇ ਦੇ ਵਿੱਚ, ਪਰ ਉਹਨਾਂ ਨੇ ਕਿਹਾ ਕਿ ਤੁਹਾਡੇ ਨੂੰ ਮੀਟਿੰਗ ਦੁਬਾਰਾ ਚੰਡੀਗੜ੍ਹ ਵਿੱਚ ਕੀਤੀ ਜਾਊਗੀ। ਹੁਣ ਦੋ ਅਗਸਤ ਨੂੰ ਜੋ ਕਿ ਮੀਟਿੰਗ ਪੰਜਾਬ ਭਵਨ ਚੰਡੀਗੜ੍ਹ ਵਿਖੇ ਸਾਢੇ ਬਾਰਾਂ ਵਜੇ ਸ਼ੁਰੂ ਹੋਵੇਗੀ ਜੀ। ਹੁਣ ਦੇਖਦੇ ਹਾਂ ਕਿ ਦੋ ਅਗਸਤ ਨੂੰ ਕੀ ਮੁਲਾਜ਼ਮ ਮਸਲਾ ਹੱਲ ਹੁੰਦਾ ਜਾਂ ਨਹੀਂ ਹੁੰਦਾ। ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਐਪ ਸ਼ੁਰੂ ਕੀਤੀ ਜਾ ਰਹੀ ਹੈ ਜੀ। ਸੁਣਨ ਵਿੱਚ ਆਇਆ ਹੈ ਕਿ ਜੋ ਸਾਡੇ ਰਿਟਾਇਰ ਹੋਏ ਸਾਥੀ ਆ, ਉਹਨਾਂ ਨੂੰ ਹਰ ਸਾਲ ਜੋ ਸਰਟੀਫਿਕੇਟ ਦੀ ਲੋੜ ਨਹੀਂ ਪਵੇਗੀ। ਇਹ ਸੁਣਨ ਵਿੱਚ ਆਇਆ ਹੈ ਜੀ ਵੀ ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਐਪ ਆ ਰਹੀ ਹੈ। ਦੂਜੇ ਪਾਸੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਆਗੂ ਬਰਿੰਦਰ ਮੋਮੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਸਾਡੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਗੱਲਬਾਤ ਹੋਈ ਸੀ ਕਿ ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਵਿੱਚ ਜੋ ਕਿ ਕੱਚੇ ਮੁਲਾਜ਼ਮ ਸਰਕਾਰੀ ਮਹਿਕਮੇ ਕੰਮ ਕਰਦੇ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਤੁਹਾਡੇ ਨਾਲ ਦੁਬਾਰਾ ਮੀਟਿੰਗ ਦੋ ਅਗਸਤ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਬਾਰਾਂ ਵਜੇ ਸ਼ੁਰੂ ਹੋਵੇਗੀ ਜੀ। ਹੁਣ ਦੇਖਦੇ ਹਾਂ ਕਿ ਜੋ ਦੋ ਅਗਸਤ ਨੂੰ ਮੀਟਿੰਗ ਹੋ ਰਹੀ ਆ, ਉਸ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਕੀ ਫੈਸਲਾ ਕਰਦੇ ਹਨ। ਦੂਜੇ ਪਾਸੇ ਪੀਐਸਪੀਸੀਐਲ ਵੱਲੋਂ ਤੇਈ ਜੁਲਾਈ ਨੂੰ ਨਵਾਂ ਪੱਤਰ ਜਾਰੀ ਕੀਤਾ ਗਿਆ। ਚੀਫ ਇੰਜੀਨੀਅਰ ਲੁਧਿਆਣੇ ਨੂੰ ਕਿਹਾ ਗਿਆ ਕਿ ਸਹਾਇਕ ਲਾਈਨਮੈਨ, ਜੋ ਲਾਈਨਮੈਨ ਰਿਟਾਇਰਮੈਂਟ ਹੋ ਚੁੱਕੇ ਹਨ, ਉਹਨਾਂ ਨੂੰ ਦੁਬਾਰਾ ਨੌਕਰੀ ਲਿਆ ਜਾਵੇ। ਪਰ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਦੇ ਮੁਲਾਜ਼ਮ ਇਸ ਜੋ ਪੱਤਰ ਜਾਰੀ ਕੀਤਾ ਗਿਆ ਹੈ ਚੀਫ ਇੰਜੀਨੀਅਰ ਲੁਧਿਆਣੇ ਦਾ ਵਿਰੋਧ ਕਰਦੇ ਹਨ ਤੇ ਮੰਗ ਕਰਦੇ ਹਨ ਕਿ ਜੋ ਪਹਿਲਾਂ ਹੀ ਪੀਐਸਪੀਸੀਐਲ ਦੇ ਵਿੱਚ ਜਾਂ ਪੀਐਸਟੀਸੀਐਲ ਦੇ ਵਿੱਚ ਠੇਕੇਦਾਰਾਂ ਕੋਲ ਕੰਮ ਕੰਮ ਕਰਦੇ ਆ, ਕੱਚੇ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਕਾਮੇ ਬਹੁਤ ਹੀ ਘੱਟ ਤਨਖਾਹਾਂ 'ਤੇ ਠੇਕੇਦਾਰਾਂ ਕੋਲ ਕਾਮੇ ਕੰਮ ਕਰਦੇ ਆ, ਉਹਨਾਂ ਨੂੰ ਰੈਗੂਲਰ ਕਰਨਾ ਚਾਹੀਦਾ ਸੀ ਪੀਐਸਪੀਸੀਐਲ ਦੀ ਮੈਨੇਜਮੈਂਟ ਨੂੰ। ਪਰ ਮੈਨੇਜਮੈਂਟ ਨੇ ਕੀ ਕੀਤਾ? ਡੈਸ ਡੈਸ ਕੰਟਰੋਲਰ ਆ ਜਾਂ ਏ ਪੀ ਏ ਆ ਜਾਂ ਜੇ ਪੀ ਏ ਆ ਜਾਂ ਸਕਿਲਡ ਵਰਕਰ ਆ, ਉਹਨਾਂ ਨੂੰ ਦੁਬਾਰਾ ਨੌਕਰੀ ਰੱਖ ਵੀ ਲਿਆ ਹੈ ਬਹੁਤ ਘੱਟ ਤਨਖਾਹਾਂ 'ਤੇ। ਪਰ ਅਸੀਂ ਮੰਗ ਕਰਦੇ ਹਾਂ ਕਿ ਨਵੀਂ ਭਰਤੀ ਕੀਤੀ ਜਾਵੇ, ਜੋ ਨੌਜਵਾਨ ਪੀੜ੍ਹੀ ਨਵੀਂ ਆ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਨੌਕਰੀ ਦਾ, ਨਾ ਕਿ ਰਿਟਾਇਰਮੈਂਟ ਹੋਏ ਸਾਥੀਆਂ ਜੋ ਸਾਡੇ ਉਹ ਚਾਲੀ ਚਾਲੀ, ਪੰਤਾਲੀ ਪੰਤਾਲੀ, ਪੰਜਾਹ ਪੰਜਾਹ ਹਜ਼ਾਰ ਤਨਖਾਹ ਲੈਂਦੇ, ਪੈਨਸ਼ਨ ਲੱਗ ਲੱਗ ਚੁੱਕੀ ਆ ਉਹਨਾਂ ਨੂੰ, ਉਹ ਪੈਨਸ਼ਨ ਲੈਂਦੇ ਹਨ, ਪਰ ਉਹਨਾਂ ਨੂੰ ਨਾ ਦੁਬਾਰਾ ਰੱਖਿਆ ਜਾਵੇ। ਇਹ P S P C L, P S T C L ਦੇ ਮੁਲਾਜ਼ਮ ਜਥੇਬੰਦੀਆਂ ਵੀ ਇਸ ਲੈਟਰ ਦਾ ਵਿਰੋਧ ਕਰ ਰਹੇ ਹਨ ਕਿ ਜੋ ਨਵੀਂ ਭਰਤੀ ਕੀਤੀ ਜਾਵੇ, ਨਾ ਕਿ ਰਿਟਾਇਰਮੈਂਟ ਹੋਏ ਮੁਲਾਜ਼ਮ ਨੂੰ ਦੁਬਾਰਾ ਰੱਖਿਆ ਜਾਵੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।